ਦੇਖੋ ਜੀ, ਬੱਚਿਆਂ ਨੂੰ ਪ੍ਰੋਬਲਮ ਆਉਣ ਦਾ ਸਭ ਤੋਂ ਵੱਡਾ ਜਿਹੜਾ ਰੀਜ਼ਨ ਹੈ, ਉਹ ਹੈਗਾ ਜੰਕ ਫੂਡ।
ਠੀਕ ਹੈ।
ਜੰਕ ਫੂਡ। ਦੂਜੇ ਨੰਬਰ 'ਤੇ ਬੱਚਿਆਂ ਨੂੰ ਅਸੀਂ ਪਹਿਲਾਂ ਪਾਰਕਾਂ 'ਚ ਲੈ ਕੇ ਜਾਂਦੇ ਹੁੰਦੇ ਸੀ ਘੁਮਾਉਣ ਲਈ। ਪਾਰਕਾਂ 'ਚ ਜਾ ਕੇ ਬੱਚੇ ਝੂਲੇ ਝੂਲਦੇ ਸੀ, ਐਕਟੀਵਿਟੀ ਕਰਦੇ ਸੀ, ਰਨਿੰਗ ਕਰਦੇ ਸੀ। ਅੱਜ ਕੱਲ੍ਹ ਸਾਰਾ ਕੁਛ ਉਹਨਾਂ ਦਾ ਆਈਪੈਡ ਹੈ।
ਠੀਕ ਹੈ।
ਆਈਪੈਡ ਹੋ ਗਿਆ, ਫੋਨ ਹੋ ਗਿਆ, ਗੇਮਾਂ ਹੋ ਗਈਆਂ ਔਨਲਾਈਨ। ਬੱਚੇ ਬਾਹਰ ਨਿਕਲਦੇ ਨਹੀਂ। ਤੁਸੀਂ ਛੋਟੇ ਛੋਟੇ ਬੱਚੇ ਦੇਖ ਲਓ, ਉਹਨਾਂ ਨੂੰ ਨਜ਼ਰ ਦੀਆਂ ਐਨਕਾਂ ਲੱਗੀਆਂ ਹੋਈਆਂ। ਉਹ ਨਜ਼ਰ ਉਹਨਾਂ ਦੀ ਕਿੱਦਾਂ ਖਰਾਬ ਹੋ ਗਈ। ਹੁਣ ਜਿਹੜੇ ਬਾਬੇ ਨੇ, ਜਿਨ੍ਹਾਂ ਦੀ ਉਮਰ 80 80 ਸਾਲ ਦੀ ਹੋ ਗਈ, ਉਹਨਾਂ ਨੂੰ ਤਾਂ ਲੱਗੀ ਨਹੀਂ ਐਨਕ ਅਜੇ ਤੱਕ। ਕਿਉਂ ਹੋ ਗਈ? ਅੱਖਾਂ ਦਾ ਇਸਤੇਮਾਲ, ਦਿਮਾਗ ਦਾ ਇਸਤੇਮਾਲ ਜ਼ਿਆਦਾ, ਸਟ੍ਰੈਸ ਜ਼ਿਆਦਾ। ਬੱਚਿਆਂ ਨੂੰ ਅੱਜ ਦੀ ਡੇਟ 'ਚ ਸਭ ਤੋਂ ਜ਼ਿਆਦਾ ਪ੍ਰੋਬਲਮ ਪਤਾ ਕਿੱਥੇ ਵੇ, ਕਿਉਂ ਹੁੰਦੀ ਪਈ ਇਹ ਪ੍ਰੋਬਲਮ? ਉਹਨਾਂ ਨੂੰ ਫੇਸਬੁੱਕ 'ਤੇ ਲਾਈਕ ਘੱਟ ਆਉਣੇ ਸ਼ੁਰੂ ਹੋ ਗਏ ਨੇ। ਉਹ ਫੇਸਬੁੱਕ ਦੀ ਲਾਈਕ ਦੇ ਵੀ ਸਟ੍ਰੈਸ ਲੈਂਦੇ ਪਏ ਨੇ ਬੱਚੇ ਅੱਜ ਦੀ ਡੇਟ 'ਚ। ਸੱਚੀ ਗੱਲ ਹੈ।
ਜੀ ਜੀ ਬਿਲਕੁਲ।
ਮੈਂ ਕਿਸੇ ਬੱਚੇ ਨੂੰ ਪੁੱਛਿਆ, ਮੈਂ ਕਿਹਾ ਤੁਹਾਨੂੰ ਕਿਸ ਗੱਲ ਦਾ ਸਟ੍ਰੈਸ ਹੈ ਵੀ ਤੈਨੂੰ ਕਿਉਂ ਇਹ ਪ੍ਰੋਬਲਮ, ਦਿਮਾਗ ਤੇਰਾ ਚੱਕਰ ਕਿਉਂ ਵਧੇ ਹੋਏ ਨੇ ਦਿਮਾਗ ਦੇ, ਪਰੇਸ਼ਾਨੀ ਕਿਸ ਗੱਲ ਦੀ ਹੈ, ਘਰੋਂ ਪਰੇਸ਼ਾਨੀ ਹੈ, ਮਾਂ ਪਿਓ ਵੱਲੋਂ ਪਰੇਸ਼ਾਨੀ ਹੈ, ਕੀ ਗੱਲ ਹੈ? ਉਹ ਕਹਿੰਦੇ ਜੀ ਮੈਂ ਫੇਸਬੁੱਕ 'ਤੇ ਅਕਾਊਂਟ ਬਣਾਇਆ, ਮੈਨੂੰ ਲਾਈਕ ਘੱਟ ਆਉਂਦੇ ਨੇ, ਉਸ ਗੱਲ ਦੀ ਮੈਂ ਟੈਨਸ਼ਨ ਲੈਂਦੀ ਹਾਂ।